ਸਤਿ ਸ਼੍ਰੀ ਅਕਾਲ, the TV NRI ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਿਖਾ। ਇੱਕ ਅਹਿਮ ਜਾਣਕਾਰੀ ਹੈ, ਜਿੱਥੇ ਗਰਮੀਆਂ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ। ਗਰਮੀਆਂ ਦੇ ਮੌਸਮ ਦੇ ਵਿੱਚ ਕਿਹੜੀ ਚੀਜ਼ ਖਾਣ ਦੇ ਨਾਲ ਤੁਹਾਡੀ ਇਮਿਊਨਿਟੀ ਵੱਧਦੀ ਹੈ, ਕਿਹੜੀ ਚੀਜ਼ ਤੁਹਾਡੇ ਸਰੀਰ ਦੇ ਲਈ ਜ਼ਿਆਦਾ ਫਾਇਦੇਮੰਦ ਹੈ, ਉਸ ਬਾਬਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਹੁਣ ਇੱਕ ਸਿਹਤ ਦਾ ਨੁਸਖਾ ਲੈ ਕੇ ਹਾਜ਼ਰ ਹਾਂ, ਕਿਉਂਕਿ ਬਹੁਤ ਸਾਰੇ ਲੋਕ ਨੇ ਕੁਝ ਚੀਜ਼ਾਂ ਤੋਂ ਪਰੇਸ਼ਾਨ ਨੇ, ਆਪਣੀ ਇਮਿਊਨਿਟੀ ਸਿਸਟਮ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਈ ਵਾਰ ਨਾਕਾਮ ਸਾਬਤ ਹੁੰਦੇ ਨੇ। ਪਰ ਦੱਸੀਏ ਤਾਂ ਇੱਕ ਛੋਟੀ ਜਿਹੀ ਚੀਜ਼ ਖਾਣ ਦੇ ਨਾਲ, ਘਰ ਦੇ ਵਿੱਚ ਅਕਸਰ ਉਹ ਚੀਜ਼ ਮੌਜੂਦ ਹੁੰਦੀ ਹੈ, ਉਸ ਨੂੰ ਖਾਣ ਦੇ ਨਾਲ ਤੁਹਾਡਾ ਇਮਿਊਨਿਟੀ ਸਿਸਟਮ ਸਟਰੋਂਗ ਹੋਵੇਗਾ। ਤਾਂ ਜਾਣਕਾਰੀ ਜਿਹੜੀ ਆ ਪੂਰੀ ਹਾਸਲ ਕਰਨਾ ਤੇ ਇਸ ਨੂੰ ਅੰਤ ਤੱਕ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ। ਦੱਸ ਦਈਏ ਕਿ ਗਰਮੀ ਦੇ ਵਿੱਚ ਹੁਣ ਜਦੋਂ ਤੁਸੀਂ ਰੋਟੀ ਖਾਂਦੇ ਹੋ ਤਾਂ ਅਕਸਰ ਉਸ ਦੇ ਵਿੱਚ ਦਹੀਂ ਵੀ ਸ਼ਾਮਲ ਹੁੰਦਾ ਹੈ, ਕਿਉਂਕਿ ਦਹੀਂ ਖਾਣ ਨਾਲ ਸਵਾਦ ਵੱਧ ਜਾਂਦਾ ਹੈ। ਦਹੀਂ ਖਾਣ ਦੇ ਨਾਲ ਸਵਾਦ ਹੋਣ ਦੇ ਨਾਲ ਨਾਲ ਸਿਹਤ ਵੀ ਜਿਹੜੀ ਆ ਉਹ ਤੰਦਰੁਸਤ ਰਹਿੰਦੀ ਹੈ। ਦਹੀਂ ਖਾਣਾ ਤੁਹਾਡੀ ਸਿਹਤ ਲਈ ਫਾਇਦੇਮੰਦ ਵੀ ਹੁੰਦਾ ਹੈ। ਜਿੱਥੇ ਕਿ ਹੁਣ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਦਹੀਂ ਆ ਉਹ ਦੁੱਧ ਤੋਂ ਬਣਦਾ ਹੈ ਔਰ ਘਰ ਦੇ ਵਿੱਚ ਅਕਸਰ ਹੀ ਜਿਹੜਾ ਵਾ ਦਹੀਂ ਮੌਜੂਦ ਹੁੰਦਾ ਹੈ। ਔਰ ਦੱਸ ਦਈਏ ਕਿ ਦਹੀਂ ਖਾਣ ਦੇ ਨਾਲ ਤੁਹਾਨੂੰ ਬਹੁਤ ਵੱਡੇ ਪੱਧਰ ਦੇ ਫਾਇਦੇ ਹੁੰਦੇ ਨੇ, ਜਿਸ ਦੇ ਵਿੱਚ ਹੁਣ ਦਹੀਂ ਖਾਣਾ ਤੁਹਾਡੇ ਸਿਹਤ ਲਈ ਜ਼ਿਆਦਾ ਹਾਨੀਕਾਰਕ ਜਿੱਥੇ ਲੋਕ ਕਹਿੰਦੇ ਨੇ, ਪਰ ਇਹ ਦਹੀਂ ਖਾਣਾ ਤੁਹਾਡੇ ਲਈ ਲਾਭਕਾਰੀ ਹੈ। ਦੱਸ ਦਈਏ ਕਿ ਗਰਮੀਆਂ ਦੇ ਵਿੱਚ ਸੁਪਰ ਫੀਡ ਇਹ ਦਹੀਂ ਨੂੰ ਮੰਨਿਆ ਜਾਂਦਾ ਹੈ ਔਰ ਦਹੀਂ ਦੇ ਵਿੱਚ ਨਿਊਟ੍ਰੀਸ਼ਨਲ ਵੈਲਿਊ ਹੁੰਦੀ ਹੈ। ਔਰ ਦੱਸ ਦਈਏ ਕਿ ਇਸ ਦੇ ਵਿੱਚ ਵਿਟਾਮਿਨ ਤੇ ਮਿਨਰਲਸ ਵੀ ਹੁੰਦੇ ਨੇ। ਕਈ ਲੋਕ ਦਹੀਂ ਨੂੰ ਖਾਣਾ ਨਹੀਂ ਪਸੰਦ ਕਰਦੇ, ਪਰ ਦਰਅਸਲ ਦੱਸੀਏ ਤਾਂ ਹੁਣ ਇਹ ਕਿਹਾ ਗਿਆ ਹੈ, ਕਈ ਰਿਪੋਰਟਾਂ ਇਹ ਖੁਲਾਸੇ ਕਰਦੀਆਂ ਨੇ, ਜਿਹੜਾ ਦਹੀਂ ਆ ਉਹ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਦੱਸ ਦਈਏ ਕਿ ਡਾਕਟਰਾਂ ਦਾ ਇਹ ਮੰਨਣਾ ਹੈ ਕਿ ਦਹੀਂ ਜਿਹੜਾ ਵਾ ਉਹ ਦੁੱਧ ਦੇ ਕਈ ਗੁਣਾ ਤੋਂ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਜਿਸ ਦੇ ਵਿੱਚ ਮੌਜੂਦਾ ਵਿਟਾਮਿਨਸ ਅਤੇ ਮਿਨਰਲਸ ਜਿਹੜੇ ਨੇ ਉਹ ਹੁੰਦੇ ਨੇ ਔਰ ਇਹਨੂੰ ਸੁਪਰ ਫੀਡ ਵੀ ਕਿਹਾ ਜਾਂਦਾ ਹੈ। ਸੁਪਰ ਫੂਡ ਦੀ ਤਰ੍ਹਾਂ ਇਹ ਕੰਮ ਕਰਦਾ ਹੈ। ਇਸ ਵਿੱਚ ਲਗਭਗ ਹਰ ਇੱਕ ਮਿਨਰਲ ਮੌਜੂਦ ਹੁੰਦਾ ਹੈ ਜੋ ਸਾਡੇ ਸਰੀਰ ਦੇ ਲਈ ਜ਼ਰੂਰੀ ਹੁੰਦਾ ਹੈ। ਕੈਲਸ਼ੀਅਮ, ਮੈਗਨੀਸ਼ੀਅਮ ਤੇ ਪੋਟਾਸ਼ੀਅਮ ਵਰਗੇ ਸਾਰੇ ਜ਼ਰੂਰੀ ਮਿਨਰਲ ਇਹਦੇ ਵਿੱਚ ਸ਼ਾਮਲ ਹੁੰਦੇ ਨੇ ਔਰ ਦੱਸ ਦਈਏ ਕਿ ਜਿਸ ਦੇ ਨਾਲ ਤੁਹਾਨੂੰ ਬਹੁਤ ਵੱਡੇ ਮਾਤਰਾ ਦੀ ਜਿਹੜੀ ਸਹਾਇਤਾ ਮਿਲਦੀ ਹੈ। ਕੈਲਸ਼ੀਅਮ ਰੋਜ਼ਾਨਾ ਜ਼ਰੂਰਤ ਦੇ ਵਿੱਚ 9% ਜ਼ਰੂਰੀ ਹੁੰਦਾ ਹੈ ਔਰ ਫਾਸਫੋਰਸ ਰੋਜ਼ਾਨਾ ਜ਼ਰੂਰਤ 7% ਤੁਹਾਡੇ ਲਈ ਹੁੰਦਾ ਹੈ ਔਰ ਪੋਟਾਸ਼ੀਅਮ ਰੋਜ਼ਾਨਾ ਜ਼ਰੂਰਤ ਦੇ ਵਿੱਚ 3% ਜਿਹੜਾ ਲੈਣਾ ਜ਼ਰੂਰੀ ਹੈ ਔਰ ਮੈਗਨੀਸ਼ੀਅਮ ਜੋ ਰੋਜ਼ਾਨਾ ਜ਼ਰੂਰਤ ਦੇ ਵਿੱਚ 2.5% ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਤੁਹਾਡੇ ਸਰੀਰ ਵਿੱਚ ਹੋਣੀਆਂ ਜ਼ਰੂਰੀ ਨੇ। ਵਿਟਾਮਿਨ ਦੀ ਰੋਜ਼ਾਨਾ ਜ਼ਰੂਰਤ ਤੁਹਾਡੇ ਸਰੀਰ ਵਿੱਚ 2% ਜ਼ਰੂਰੀ ਹੈ। ਦੱਸ ਦਈਏ ਕਿ ਡਾਕਟਰ ਜਿਹੜੇ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਜਾਣਕਾਰੀ ਸਾਂਝੀ ਕਰਦੇ ਨੇ ਕਿ ਦਹੀਂ ਖਾਣ ਦੇ ਨਾਲ ਬੈਕਟੀਰੀਆ ਜਿਹੜੇ ਨੇ ਉਹ ਵੀ ਮਰ ਜਾਂਦੇ ਨੇ ਔਰ ਉਸ ਤੋਂ ਬਾਅਦ ਇਹ ਜਿਹੜਾ ਤੁਹਾਡੇ ਲਈ ਇੱਕ ਸਵਾਦ ਵੀ ਵਧਾਉਂਦਾ ਹੈ, ਪਰ ਨਾਲ ਦੀ ਨਾਲ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਬੈਕਟੀਰੀਆਜ਼ ਹੁੰਦੇ ਨੇ, ਉਹਨਾਂ ਨੂੰ ਵੀ ਮਾਰ ਦਿੰਦਾ ਹੈ। ਦੱਸ ਦਈਏ ਕਿ ਇਸ ਦੇ ਨਾਲ ਜਿਹੜਾ ਤੁਹਾਡਾ ਪਾਚਨ ਤੰਤਰ ਆ, ਉਹ ਠੀਕ ਹੋ ਜਾਂਦਾ, ਇਮਿਊਨ ਸਿਸਟਮ ਵੀ ਮਜ਼ਬੂਤ ਹੋ ਜਾਂਦਾ ਹੈ। ਦਹੀਂ ਖਾਣ ਦੇ ਨਾਲ ਦੰਦ ਤੇ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਨੇ। ਦੱਸ ਦਈਏ ਕਿ ਇਹਦੇ ਫਾਇਦੇ ਬਹੁਤ ਵੱਡੇ ਪੱਧਰ ਦੇ ਹੁੰਦੇ ਨੇ ਔਰ ਉਸ ਤੋਂ ਨਾਲ ਪਾਚਨ ਮਜ਼ਬੂਤ ਹੋ ਜਾਂਦਾ ਹੈ, ਇਮਿਊਨ ਸਿਸਟਮ ਸਟਰੋਂਗ ਹੋ ਜਾਂਦਾ ਹੈ, ਹੱਡੀਆਂ ਤੇ ਦੰਦ ਮਜ਼ਬੂਤ ਹੁੰਦੇ ਨੇ ਤੇ weight ਵੀ ਜਿਹੜਾ ਵਾ ਉਹ ਮੈਨੇਜ ਰਹਿੰਦਾ ਹੈ ਔਰ ਜਿਹੜੀ ਹੈਲਥ ਆ ਉਹ ਵੀ ਬਿਹਤਰ ਰਹਿੰਦੀ ਹੈ। ਦਹੀਂ ਖਾਣ ਨਾਲ ਸਕਿਨ ਦੇ ਵਿੱਚ ਬਹੁਤ ਵੱਡੇ ਪੱਧਰ ਦਾ ਲਾਭ ਹੁੰਦਾ ਹੈ, ਬਲੱਡ ਸ਼ੂਗਰ ਲੈਵਲ ਕੰਟਰੋਲ ਰਹਿੰਦਾ ਦਹੀਂ ਖਾਣ ਨਾਲ ਔਰ ਸਟ੍ਰੈਸ ਲੈਵਲ ਵੀ ਜਿਹੜਾ ਤੁਹਾਡਾ ਘਟ ਜਾਂਦਾ ਹੈ ਤੇ ਨਾਲ ਦੀ ਨਾਲ ਫਿਰ ਵਾਲਾਂ ਦੀ ਜਿਹੜੀ ਗਰੋਥ ਹੁੰਦੀ ਹੈ, ਉਹ ਦਹੀਂ ਖਾਣ ਨਾਲ ਸੁਧਰਦੀ ਹੈ ਤੇ ਹਾਈਡਰੇਸ਼ਨ ਦੇ ਵਿੱਚ ਵੀ ਮਦਦ ਕਰਦਾ ਹੈ ਦਹੀਂ ਖਾਣਾ। ਤੇ ਦੱਸ ਦਈਏ ਕਿ ਹੁਣ ਬਹੁਤ ਸਾਰੇ ਲੋਕ ਸਵਾਲ ਖੜੇ ਕਰਦੇ ਨੇ ਕਿ ਦਹੀਂ ਖਾਣਾ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਕਿਹੋ ਜਿਹਾ ਹੁੰਦਾ। ਔਰ ਦੱਸ ਦਈਏ ਕਿ ਜਦੋਂ ਤੁਸੀਂ ਦਿਨ ਦੇ ਸਮੇਂ ਦਹੀਂ ਜ਼ਿਆਦਾ ਖਾਂਦੇ ਹੋ ਰੋਟੀ ਦੇ ਨਾਲ, ਤਾਂ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ। ਤਾਂ ਇਸ ਦੇ ਨਾਲ ਤੁਹਾਨੂੰ ਹੁਣ ਬਹੁਤ ਸਾਰੇ ਵੱਡੇ ਪੱਧਰ ਦੇ ਫਾਇਦੇ ਹੋਣਗੇ। ਦਹੀਂ ਖਾਣਾ ਸਰੀਰ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਦੱਸਿਆ ਗਿਆ। ਗਰਮੀਆਂ ਦੇ ਵਿੱਚ ਖਾਸ ਕਰਕੇ ਜਦੋਂ ਤੁਸੀਂ ਦਹੀਂ ਖਾਂਦੇ ਹੋ, ਤੁਹਾਡੀ ਸਿਸਟਮ ਜਿਹੜਾ ਵਾ, ਇਮਿਊਨ ਸਿਸਟਮ, ਉਹ ਸਟਰੋਂਗ ਹੋ ਜਾਂਦਾ ਹੈ, ਵੱਡੇ ਪੱਧਰ ਦਾ ਤੁਹਾਨੂੰ ਫਾਇਦਾ ਹੁੰਦਾ ਹੈ। ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਕਿਉਂਕਿ ਗਰਮੀਆਂ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਦੇ ਨਾਲ ਹੁਣ ਦਹੀਂ ਖਾਣਾ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ। ਜਾਣਕਾਰੀ ਚੰਗੀ ਲੱਗੀ ਹੈ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ The TV NRI ਦੇ ਨਾਲ।